ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਇੱਕ ਉਹ ਮਾਲਕ ਦੇ ਕੋਲ ਜਿਹੜਾ ਸਾਡਾ ਅਕਾਊਂਟ ਖੁੱਲ੍ਹਿਆ ਹੈ, ਉਹ ਅਕਾਊਂਟ ਦੇ ਵਿੱਚ ਸਾਡੀ ਸੇਵਾ ਜਿਹੜੀ ਆ ਉਹ ਜੁੜਦੀ ਜਾਂਦੀ ਆ। ਅਤੇ ਹੁਣ ਜਦੋਂ ਉਹ ਸੇਵਾ ਸਾਡੀ ਕਿਸੇ ਹੋਰ ਦੇ ਮਗਰ ਕੰਮ ਕਰਦੀ ਹੈ, ਸੋ ਕਿਸੇ ਹੋਰ ਦਾ ਸਾਡੀ ਸੇਵਾ ਦੇ ਨਾਲ ਭਲਾ ਹੋ ਰਿਹਾ ਹੈ ਜਾਂ ਅਰਦਾਸ ਕੀਤੀ ਹੋਈ ਆ ਅਸੀਂ, ਅਤੇ ਉਹ ਜਦੋਂ ਸੇਵਾ ਖਤਮ ਹੁੰਦੀ ਹੈ ਅਕਾਊਂਟ ਵਿੱਚੋਂ, ਤਾਂ ਫਿਰ ਕੁਝ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਸੋ ਸੰਕੇਤ ਕੀ ਨੇ, ਆਪਾਂ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਕਮੈਂਟਾਂ ਦੇ ਵਿੱਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ। ਨਾਲ ਲੱਗਦਾ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਘਰ ਵਿੱਚ ਚਿਰਾਗ ਪਿੱਤਲ ਦਾ ਵੀ ਲਗਾ ਸਕਦੇ ਜਾਂ ਫਿਰ ਮਿੱਟੀ ਦਾ ਹੀ ਲਗਾਉਣਾ ਹੈ, ਸੋ ਇਹਦੇ ਬਾਰੇ ਦੱਸਣਾ। ਤੇ ਇਹ ਲਿਖਦੇ ਨੇ ਕਿ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ, ਸੋ ਆਪਣਾ ਨੰਬਰ ਦੱਸੋ ਜੀ। ਆਪਾਂ ਕਈ ਵਾਰ ਦੱਸਿਆ ਹੈ ਕਿ ਜੇਕਰ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਇੰਸਟਾਗ੍ਰਾਮ ID ਤੇ ਗੱਲਬਾਤ ਕਰ ਸਕਦੇ ਹੋ, ਉੱਤੇ ਵੋਇਸ ਮੈਸੇਜ ਕਰਕੇ। ਸੋ ਇੰਸਟਾਗ੍ਰਾਮ ID ਦਾ ਨਾਮ ਹੈ Mehfil Mastan Di 786। ਸੋ ਇਹ ID ਜਦੋਂ ਤੁਸੀਂ ਭਰੋਗੇ ਤੇ ਲੱਭ ਜਾਏਗੀ, ਅਤੇ ਫਿਰ ਉਸ 'ਤੇ ਸਾਨੂੰ ਮੈਸੇਜ ਕਰੋ। ਪਹਿਲਾਂ ਵੋਇਸ ਮੈਸੇਜ ਹੀ ਕਰੋ, ਵੋਇਸ ਮੈਸੇਜ ਰਾਹੀਂ ਦੇਖਾਂਗੇ, ਫਿਰ ਮੂਹਰੇ ਉਸ ਹਿਸਾਬ ਨਾਲ ਗੱਲ ਕੀਤੀ ਜਾਏਗੀ ਜੀ। ਸੋ ਬਾਕੀ ਦੇਖੋ ਜੀ, ਇਹ ਤੁਹਾਡੀ ਸ਼ਰਧਾ ਹੈ ਕਿ ਚਿਰਾਗ ਤੁਸੀਂ ਪਿੱਤਲ ਦਾ ਰੱਖਣਾ ਚਾਹੁੰਦੇ ਹੋ ਜਾਂ ਫਿਰ ਮਿੱਟੀ ਦਾ ਹੀ ਲਗਾਉਣਾ ਚਾਹੁੰਦੇ ਹੋ। ਵੈਸੇ ਤਾਂ ਜ਼ਿਆਦਾ ਤੱਕ ਜੇਕਰ ਚਿਰਾਗ ਦੀ ਗੱਲ ਕੀਤੀ ਜਾਵੇ, ਮਿੱਟੀ ਦਾ ਜਾਂ ਫਿਰ ਤਾਂਬੇ ਦਾ ਲਗਾਇਆ ਜਾਂਦਾ ਹੈ ਜੀ, ਕਿਉਂਕਿ ਤਾਂਬਾ ਜ਼ਿਆਦਾ ਸ਼ੁੱਧ ਮੰਨਿਆ ਗਿਆ ਹੈ। ਤਾਂਬੇ ਦਾ ਚਿਰਾਗ ਜੇਕਰ ਲਗਾਉਂਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਸੋ ਬਾਕੀ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਤੁਸੀਂ ਕਰਮ ਕਰ ਸਕਦੇ ਹੋ। ਬਾਕੀ ਜੋ ਤੁਹਾਡਾ ਮਨ ਕਹਿੰਦਾ ਹੈ ਜਿਸ ਤਰ੍ਹਾਂ ਦਾ ਕਰਮ ਕਰਨ ਨੂੰ, ਸੋ ਉਸੇ ਤਰੀਕੇ ਨਾਲ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਸੁਪਨੇ ਵਿੱਚ ਦਿਖਾਈ ਦਿੰਦਾ ਹੈ ਕਿ ਜਿਵੇਂ ਨਾਲ ਨਾਗ ਪਿਆ ਹੋਵੇ, ਸੋ ਇਹ ਕੀ ਸੰਕੇਤ ਆ? ਸੋ ਦੇਖੋ ਜੀ, ਜਦੋਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤੇ ਕਦ ਕਿਹਦੇ ਰੂਪ ਵਿੱਚ ਦੀ ਆ ਕੇ ਦਰਸ਼ਨ ਦੇਣ, ਕਿਉਂਕਿ ਨਾਲ ਪਿਆ ਮਤਲਬ ਕਿ ਨਾਲ ਨਾਲ ਉਹ ਮਾਲਕ ਰਹਿੰਦਾ ਹੈ। ਪੀਰ ਫਕੀਰ ਨਾਲ ਨਾਲ ਰਹਿੰਦੇ ਨੇ, ਕਿਉਂਕਿ ਹੁਣ ਸੇਵਾ ਕਰਾਂਗੇ ਉਹਨਾਂ ਦਾ ਪਹਿਰਾ ਫਿਰਕਾ ਤੇ ਨਾਲ ਰਹਿਣਾ ਹੀ ਆ, ਉਸ ਰੂਹ ਦੇ ਨਾਲ ਨਾਲ ਰਹਿੰਦੇ ਨੇ ਜਿਹੜੇ ਸੇਵਾ ਕਰਨ ਵਾਲੇ ਨੇ। ਬਾਕੀ ਨਾਗ ਦੇ ਰੂਪ ਵਿੱਚ ਜੋ ਦਰਸ਼ਨ ਹੋ ਰਹੇ ਆ, ਤੇ ਉੱਥੇ ਤੁਸੀਂ ਇੱਕ ਕਰਮ ਕਰ ਸਕਦੇ ਆ ਕੱਚੀ ਲੱਸੀ ਦਾ। ਕੱਚੀ ਲੱਸੀ ਦਾ ਕਰਮ ਕਰੋ। ਸੋ ਕੱਚੀ ਲੱਸੀ ਦਾ ਛਿੱਟਾ ਐਤਵਾਰ ਦੇ ਦਿਨ ਦੇ ਦਿਆ ਕਰੋ ਤੇ ਇੱਕ ਅਰਦਾਸ ਕਰ ਦਿਆ ਕਰੋ ਕਿ ਨਾਗਾਂ ਅੱਗੇ ਜਾਂ ਆਪਣੇ ਪੀਰਾਂ ਅੱਗੇ ਕਿ ਇਸ ਰੂਪ ਵਿੱਚ ਸਾਨੂੰ ਦਰਸ਼ਨ ਨਾ ਦਿਓ, ਕਿਉਂਕਿ ਇਸ ਰੂਪ ਨੂੰ ਦੇਖ ਕੇ ਹਰ ਕੋਈ ਦਹਿਲ ਜਾਂਦਾ, ਡਰ ਜਾਂਦਾ ਹੈ। ਤੇ ਜੇਕਰ ਤੁਸੀਂ ਉੱਥੇ ਅਰਦਾਸ ਕਰਦੇ ਹੋ ਕਿ ਇਸ ਰੂਪ ਵਿੱਚ ਸਾਨੂੰ ਦਰਸ਼ਨ ਨਾ ਦਿਓ, ਤਾਂ ਫਿਰ ਇਸ ਰੂਪ ਵਿੱਚ ਦਰਸ਼ਨ ਦੇਣੋਂ ਹਟ ਜਾਂਦੇ ਨੇ।
ਤੇ ਬਾਕੀ ਪੀਰਾਂ ਫਕੀਰਾਂ ਦੀ ਜਦੋਂ ਸੇਵਾ ਕਰਦੇ ਹਾਂ ਤੇ ਅਹਿਸਾਸ ਵੀ ਨਾਗਾਂ ਦਾ ਨਾਲ ਦੀ ਨਾਲ ਹੁੰਦਾ ਹੀ ਰਹਿੰਦਾ ਆ, ਕਿਉਂਕਿ ਨਾਗ ਦਿਸ ਪਿਆ ਤੇ ਪੀਰ ਇੱਕ ਹੀ ਗੱਲ ਆ, ਕਿਉਂਕਿ ਪੀਰਾਂ ਦੀ ਕਬਰ ਬਣਦੀ ਹੈ ਜ਼ਮੀਨ ਵਿੱਚ, ਤਾਂ ਜ਼ਮੀਨ ਵਿੱਚ ਨਾਗ ਰਹਿੰਦਾ ਹੈ ਤੇ ਜੋ ਕਬਰ ਵਾਲਾ ਪੀਰ ਹੈ, ਸੋ ਉਹ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦਿੰਦਾ ਹੈ। ਸੋ ਕਈ ਵਾਰ ਦਹਿਲ ਜਾਂਦੇ ਨੇ, ਡਰ ਜਾਂਦੇ ਆ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ, ਤੇ ਉੱਥੇ ਤੁਸੀਂ ਸਿਰਫ ਇੱਕ ਅਰਦਾਸ ਇਸ ਢੰਗ ਨਾਲ ਕਰਨੀ ਹੈ ਤੇ ਦੂਸਰਾ ਕਰਮ ਕਰਨਾ ਹੈ ਕਿ ਕੱਚੀ ਲੱਸੀ ਦਾ ਛਿੱਟਾ ਐਤਵਾਰ ਦੇ ਦਿਨ ਜ਼ਰੂਰ ਦਿਆ ਕਰੋ, ਕਿਉਂਕਿ ਧਰਤੀ 'ਤੇ ਆਪਾਂ ਜਦੋਂ ਕੱਚੀ ਲੱਸੀ ਦਾ ਛਿੱਟਾ ਦਿੰਦੇ ਹਾਂ ਤੇ ਉਹ ਨਾਗ ਸ਼ਾਂਤ ਰਹਿੰਦਾ ਹੈ। ਸੋ ਬਾਕੀ ਇੰਨਾ ਕੁ ਕਰਮ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨਾਮ ਰਾਣੀ ਹੈ, ਜ਼ਿਲ੍ਹਾ ਸੰਗਰੂਰ ਹੈ। ਸੋ ਇਹ ਲਿਖਦੇ ਨੇ, ਵੈਸੇ ਇੱਥੇ ਇੱਕ ਗੱਲ ਕਵਾਂਗੇ ਕਿ ਸਪੈਲਿੰਗ ਮਿਸਟੇਕ ਬਹੁਤ ਜ਼ਿਆਦਾ ਆ। ਵੈਸੇ ਹੈ ਕਮੈਂਟ ਪੰਜਾਬੀ ਵਿੱਚ ਆ, ਪਰ ਫਿਰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ ਕਮੈਂਟ ਬੋਲਣ 'ਚ। ਸੋ ਸ਼ਾਇਦ ਲਿਖਣਾ ਚਾਹੁੰਦੇ ਆ ਕਿ ਅਸੀਂ ਵੀ ਤੁਹਾਡੇ ਵਾਂਗ ਸ਼ਬਦ ਗੁਰੂ ਦਾ ਜਪਣਾ ਚਾਹੁੰਦੇ ਹਾਂ, ਸਾਨੂੰ ਕੋਈ ਸ਼ਬਦ ਦੇ ਦਿਓ ਜਿਹੜਾ ਮੈਂ ਜਪ ਸਕਾਂ। ਸੋ ਕਹਿੰਦੇ ਕਿ ਮੈਂ ਬਹੁਤ ਪਰੇਸ਼ਾਨੀ ਵਿੱਚ ਹਾਂ, ਜਲਦੀ ਹੀ ਜਵਾਬ ਦੇਣਾ। ਸੋ ਦੇਖੋ ਜੀ, ਸ਼ਬਦ ਆਪਾਂ ਕਲਮੇ ਇੱਕ ਦੋ ਸ਼ਾਇਦ ਪਾਏ ਹੋਏ ਆ ਇਸ ਚੈਨਲ 'ਤੇ, ਬਾਕੀ ਪੁਰਾਣੇ ਚੈਨਲ 'ਤੇ ਵੀ ਕਲਮੇ ਨੇ। ਸੋ ਉਹਨਾਂ 'ਚੋਂ ਜੇਕਰ ਤੁਸੀਂ ਚਾਹੁੰਦੇ ਹੋ, ਗੁਰਧਾਰਨਾ ਨਹੀਂ ਕੀਤੀ ਹੋਈ, ਨਾਮ ਸ਼ਬਦ ਜਪਣਾ ਚਾਹੁੰਦੇ ਹੋ, ਕਲਮਾ ਪੀਰ ਦਾ ਕੋਈ ਪੜ੍ਹਨਾ ਚਾਹੁੰਦੇ ਹੋ, ਤੇ ਜਿਹੜਾ ਤੁਹਾਡੇ ਮਨ ਨੂੰ ਲੱਗਦਾ, ਤੁਹਾਨੂੰ ਸੌਖਾ ਲੱਗਦਾ ਹੈ, ਉਹ ਕਲਮਾ ਪੜ੍ਹਨਾ ਸ਼ੁਰੂ ਕਰ ਦਿਓ। ਵਿਸ਼ਵਾਸ ਰੱਖ ਕੇ ਇੱਕ ਕਲਮੇ 'ਤੇ ਫਿਰ ਟਿਕਣਾ ਹੈ। ਇਹ ਨਹੀਂ ਹੈ ਕਿ ਅੱਜ ਤੁਹਾਨੂੰ ਜੇ ਅਸੀਂ ਕੋਈ ਹੋਰ ਕਲਮਾ ਦੱਸ ਦਿੱਤਾ ਤਾਂ ਤੁਸੀਂ ਉਹ ਕਰਨ ਲੱਗ ਪਓ। ਇੱਕ ਕਲਮੇ ਦਾ ਜਾਪ ਕਰੀ ਜਾਓ ਜਿੰਨਾ ਚਿਰ ਗੁਰ ਧਾਰਨਾ ਨਹੀਂ ਹੈ। ਉਸ ਤੋਂ ਬਾਅਦ ਜਦੋਂ ਗੁਰ ਧਾਰਨਾ ਹੋ ਗਈ ਤਾਂ ਫਿਰ ਤੁਸੀਂ ਗੁਰੂ ਦਾ ਸ਼ਬਦ ਜਪੋ। ਉਸ ਤੋਂ ਪਹਿਲਾਂ ਇੱਕ ਦੋ ਵਾਰ ਇਹ ਕਲਮੇ ਦਾ ਵੀ ਪਾਠ ਜ਼ਰੂਰ ਕਰ ਲੈਣਾ ਜੀ। ਸੋ ਕਿਉਂਕਿ ਜਿੱਥੋਂ ਸ਼ੁਰੂਆਤ ਹੋਈ ਹੋਵੇ, ਉਹਨੂੰ ਯਾਦ ਰੱਖਣਾ ਹੀ ਚਾਹੀਦਾ ਆ।
ਸੋ ਬਾਕੀ ਇੱਥੇ ਇੱਕ ਗੱਲ ਕਵਾਂਗੇ ਕਿ ਸ਼ਬਦ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ। ਸੋ ਹੁਣ ਕਈ ਵਾਰ ਗੁਰ ਧਾਰਨਾ ਕਰਦੇ ਹਾਂ ਤੇ ਸ਼ਬਦ ਸਿਰਫ ਦੋ ਅੱਖਰਾਂ ਦਾ ਮਿਲਦਾ ਆ, ਪੰਜਾਂ ਅੱਖਰਾਂ ਦਾ, ਚੌਂ ਦਾ, ਇਸ ਤਰ੍ਹਾਂ ਹੁੰਦਾ ਹੈ। ਪਰ ਸ਼ਬਦ ਨੂੰ ਕਦੇ ਛੋਟਾ ਨਹੀਂ ਸਮਝਣਾ ਹੈ। ਇਹ ਨਹੀਂ ਹੈ ਕਿ ਕੋਈ ਬਹੁਤ ਵੱਡਾ ਸ਼ਬਦ ਆ, ਜ਼ਿਆਦਾ ਅੱਖਰਾਂ ਦਾ ਹੈ, ਜਿਵੇਂ ਕਿ ਕਲਮੇ ਬਹੁਤ ਵੱਡੇ ਵੱਡੇ ਹੁੰਦੇ ਨੇ, ਕਿ ਸ਼ਾਇਦ ਇਹਦੇ 'ਚ ਪਾਵਰ ਜ਼ਿਆਦਾ। ਪਾਵਰ ਸੇਮ ਹੀ ਹੁੰਦੀ ਆ ਸਾਰੇ ਸ਼ਬਦਾਂ ਵਿੱਚ, ਬਸ ਇੰਨਾ ਕੁ ਹੈ ਕਿ ਮਨ ਨੂੰ ਟਿਕਾਉਣਾ ਪੈਂਦਾ। ਜੇਕਰ ਮਨ ਟਿਕਾ ਕੇ ਤੁਸੀਂ ਸ਼ਬਦ ਨੂੰ ਸਿਮਰਨਾ ਸ਼ੁਰੂ ਕਰਤਾ, ਜਿੱਦਾਂ ਜਿੱਦਾਂ ਸਿਮਰੋਗੇ, ਉੱਦਾਂ ਉੱਦਾਂ ਤੁਹਾਨੂੰ ਉਹ ਸ਼ਬਦ ਦੀ ਪਾਵਰ ਪਤਾ ਚੱਲੇਗੀ।
ਕਿਉਂਕਿ ਸ਼ਬਦ ਰਾਹੀਂ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਆ। ਸ਼ਬਦ ਹੀ ਗੁਰੂ ਹੈ, ਗੁਰੂ ਹੀ ਸ਼ਬਦ ਆ। ਸੋ ਸ਼ਬਦ ਨੂੰ ਸਿਮਰ ਲਿਆ,
ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ।
ਸੋ ਗੁਰੂ ਦੇ ਰੂਪ ਵਿੱਚ ਫਿਰ ਉਹ ਪਰਮਾਤਮਾ ਦਰਸ਼ਨ ਦੇਣ ਲੱਗ ਪੈਂਦਾ ਹੈ। ਦੇਹਧਾਰੀ ਗੁਰੂ ਸਾਨੂੰ ਇਸ ਲਈ ਚਾਹੀਦਾ ਕਿਉਂਕਿ ਉਹ ਸਾਨੂੰ ਚੰਗੇ ਰਸਤੇ 'ਤੇ ਤੋਰ ਸਕੇ, ਚੰਗੀਆਂ ਗੱਲਾਂ ਸਾਨੂੰ ਸਮਝਾ ਸਕੇ। ਸੋ ਇੱਕ ਗੁਰੂ ਹੀ ਚੰਗੀ ਗੱਲ ਸਮਝਾ ਸਕਦਾ, ਸਹੀ ਰਾਹ 'ਤੇ ਪਾ ਸਕਦਾ ਆ ਅਤੇ ਇੱਕ ਨਾਮ ਸ਼ਬਦ ਦੇ ਕੇ ਉਹ ਪਰਮਾਤਮਾ ਨਾਲ ਜੋੜ ਦਿੰਦਾ ਹੈ। ਸੋ ਗੁਰੂ ਇੱਕ ਵਿਚੋਲਾ ਬਣਦਾ ਆ, ਉਹ ਪਰਮਾਤਮਾ ਤੱਕ ਸਾਨੂੰ ਪਹੁੰਚਾਉਂਦਾ ਹੈ। ਸੋ ਜਿਵੇਂ ਅਸੀਂ ਰਿਸ਼ਤੇ ਬਣਾਉਂਦੇ ਹਾਂ, ਸਾਨੂੰ ਵਿਚੋਲੇ ਦੀ ਵਿੱਚ ਜ਼ਰੂਰਤ ਪੈਂਦੀ, ਇਸੇ ਤਰ੍ਹਾਂ ਉਹ ਪਰਮਾਤਮਾ ਨੂੰ ਮਿਲਣ ਲਈ ਸਾਨੂੰ ਗੁਰ ਧਾਰਨਾ ਕਰਨੀ ਪੈਂਦੀ ਆ ਅਤੇ ਗੁਰੂ ਫਿਰ ਸਾਡਾ ਵਿਚੋਲਾ ਬਣ ਕੇ ਉਹ ਪਰਮਾਤਮਾ ਅੱਗੇ ਫਰਿਆਦ ਸਾਡੀ ਪਹੁੰਚਾਉਂਦਾ ਹੈ ਅਤੇ ਸਾਨੂੰ ਨਾਮ ਸ਼ਬਦ ਜੋ ਦਿੰਦਾ ਹੈ, ਉਹਦੇ ਰਾਹੀਂ ਅਸੀਂ ਉਹ ਪਰਮਾਤਮਾ ਨੂੰ ਮਿਲ ਸਕਦੇ ਹਾਂ ਜੀ। ਸੋ ਗੁਰੂ ਇੰਨਾ ਨੇੜੇ ਹੈ ਪਰਮਾਤਮਾ ਦੇ।
ਸੋ ਜਿਹੜੀਆਂ ਰੂਹਾਂ ਥੋੜ੍ਹੀ ਉਮਰ ਦੇ ਵਿੱਚ ਗੁਰ ਧਾਰਨਾ ਕਰ ਲੈਂਦੀਆਂ ਜਾਂ ਗੁਰੂ ਮਿਲ ਜਾਂਦਾ ਹੈ, ਸੋ ਉਹ ਆਪਣੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰਨ ਜੀ ਕਿ ਸਾਨੂੰ ਬਹੁਤ ਜਲਦ ਹੀ ਉਹ ਪਰਮਾਤਮਾ ਨੇ ਆਪਣੇ ਚਰਨਾਂ ਨਾਲ ਲਾ ਲਿਆ ਅਤੇ ਗੁਰੂ ਦੀ ਨਾਮ ਸ਼ਬਦ ਦੀ ਸਾਨੂੰ ਦਾਤ ਦੇ ਦਿੱਤੀ, ਸਾਡੀ ਝੋਲੀ ਪਾ ਦਿੱਤੀ। ਸੋ ਬੜੀਆਂ ਕਰਮਾਂ ਵਾਲੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਗੁਰੂ ਮਿਲਦਾ ਹੈ। ਸੋ ਗੁਰੂ ਕਰਮਾਂ ਤੋਂ ਬਿਨਾਂ ਨਹੀਂ ਮਿਲਦਾ। ਸੋ ਕਈ ਰੂਹਾਂ ਗੁਰੂ ਦੀ ਭਾਲ ਵਿੱਚ ਸਰੀਰ ਇੱਦਾਂ ਹੀ ਛੱਡ ਜਾਂਦੀਆਂ ਆ, ਜੀਵਨ ਪੂਰਾ ਇਸੇ ਤਰ੍ਹਾਂ ਨਿਕਲ ਜਾਂਦਾ। ਐਵੇਂ ਨਹੀਂ ਕਹਿੰਦੇ ਕਿ ਗੁਰੂ ਕਿਤੇ ਜੀ ਨਹੀਂਓ ਸਾਰਿਆਂ ਨੂੰ ਲੱਭਦੇ, ਉੱਚੇ ਭਾਗਾਂ ਵਾਲਿਆਂ ਨੂੰ ਨਾਮ ਦਾਤਾਂ ਵੰਡਦੇ। ਸੋ ਇਹ ਬਹੁਤ ਹੀ ਅਨਮੋਲ ਚੀਜ਼ ਸਾਡੀ ਜ਼ਿੰਦਗੀ ਦੀ ਇੱਕ ਅਹਿਮ ਹਿੱਸਾ ਹੈ ਗੁਰੂ। ਸੋ ਜਿਹੜਾ ਸਾਨੂੰ 84 ਦੇ ਗੇੜ 'ਚੋਂ ਕੱਢਣ ਦੀ ਤਾਕਤ ਰੱਖਦਾ ਹੈ। ਸੋ ਕਿੰਨੀਆਂ ਜੂਨੀਆਂ ਅਸੀਂ ਭੋਗ ਕੇ ਇਸ ਜਨਮ ਦੇ ਵਿੱਚ ਆਉਂਦੇ ਹਾਂ ਅਤੇ ਇਹ ਜਨਮ ਹੀ ਐਸਾ ਹੈ ਜਿਹਦੇ ਵਿੱਚ ਅਸੀਂ ਸਾਰਾ ਹੀ ਜੋ 84 ਦਾ ਗੇੜ ਹੈ ਜੇਕਰ ਖਤਮ ਕਰਨਾ ਚਾਹੁੰਦੇ ਹਾਂ ਤੇ ਗੁਰੂ ਦੇ ਚਰਨਾਂ ਨਾਲ ਲੱਗ ਜਾਈਏ, ਨਾਮ ਸ਼ਬਦ ਦੀ ਕਮਾਈ ਕਰੀਏ ਤੇ 84 ਦੇ ਗੇੜ 'ਚੋਂ ਨਿਕਲਿਆ ਜਾ ਸਕਦਾ ਹੈ। ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ ਇਨਸਾਨ, ਮੁਕਤੀ ਮਿਲ ਜਾਂਦੀ ਆ। ਸੋ ਵਾਰ-ਵਾਰ ਜਨਮਾਂ 'ਚ ਪੈਣਾ, ਹੁਣ ਪਹਿਲਾਂ ਤਾਂ ਆਪਾਂ ਇਨਸਾਨੀ ਜਨਮ ਹੀ ਦੇਖ ਲਓ ਕਿੰਨਾ ਕਠਿਨ ਹੈ, ਕਿੰਨਾ ਕੁਛ ਇਨਸਾਨ ਜ਼ਿੰਦਗੀ ਦੇ ਵਿੱਚ ਉਤਰਾਓ ਚੜ੍ਹਾਓ ਦੇਖਦਾ ਹੈ, ਕਿੰਨਾ ਕੁਛ ਬਰਦਾਸ਼ਤ ਕਰਦਾ ਹੈ, ਕਿਹੋ ਕਿਹੋ ਜਿਹੇ ਮੋੜ ਆਉਂਦੇ ਨੇ ਅਤੇ ਫਿਰ ਜਦੋਂ ਅੱਕ ਜਾਂਦਾ ਹੈ ਸਭ ਕੁਛ ਦੇਖ ਕੇ ਤਾਂ ਫਿਰ ਗੁਰੂ ਦੇ ਚਰਨਾਂ ਨਾਲ ਲੱਗਦਾ ਹੈ ਜਾ ਕੇ। ਅਤੇ ਇੰਨਾ ਔਖਾ ਆਪਾਂ ਇਹ ਜੋ ਜਨਮ ਹੰਢਾਇਆ ਹੈ। ਸੋ ਇਸ ਲਈ ਕਹੀਦਾ ਕਿ ਜੰਮਣ ਮਰਨ ਤੋਂ ਮੁਕਤ ਹੋ ਜਾਈਏ ਗੁਰੂ ਦੇ ਚਰਨਾਂ ਨਾਲ ਲੱਗ ਕੇ ਨਾਮ ਸ਼ਬਦ ਸਿਮਰ ਕੇ। ਸੋ ਬਾਕੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ ਜੀ, ਮਾਫੀ ਚਾਹੁੰਦੇ ਹਾਂ। ਸੋ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲਈਏ। ਸੋ ਮੇਨ ਵਿਸ਼ਾ ਅੱਜ ਦਾ ਜੋ ਹੈ ਕਿ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਹਾਂ ਤਾਂ ਸਾਡੀ ਅਕਾਊਂਟ ਦੇ ਵਿੱਚ ਜੁੜਦੀ ਹੈ, ਅਤੇ ਹੁਣ ਜਦੋਂ ਨਾਮ ਦੀ ਕਮਾਈ ਵਰਤ ਹੋ ਜਾਂਦੀ ਆ ਸਾਡੇ ਖੁਦ ਕੋਲੋਂ ਹੀ, ਤਾਂ ਫਿਰ ਇਹ ਕੁਝ ਸੰਕੇਤ ਮਿਲਣੇ ਸਰੀਰ ਨੂੰ ਸ਼ੁਰੂ ਹੋ ਜਾਂਦੇ ਨੇ ਜਦੋਂ ਨਾਮ ਦੀ ਕਮਾਈ ਅਕਾਊਂਟ ਵਿੱਚੋਂ ਕੱਟੀ ਜਾਂਦੀ ਹੈ। ਸੋ ਸੰਕੇਤ ਕੀ ਨੇ ਹੈ ਜੀ, ਉਹ ਵੀ ਦੱਸੀਏ।
ਸੋ ਹੁਣ ਜਦੋਂ ਤੁਸੀਂ ਕਿਸੇ ਲਈ ਵੀ ਅਰਦਾਸ ਬੇਨਤੀ ਕਰਦੇ ਹੋ ਜਾਂ ਕੋਈ ਘਰ ਪਰਿਵਾਰ ਵਿੱਚੋਂ ਠੀਕ ਨਹੀਂ ਹੈ, ਕੋਈ ਬਿਮਾਰ ਹੈ, ਸਿਹਤ ਖਰਾਬ ਹੈ ਜਾਂ ਦੁੱਖ ਵਿੱਚ ਆ, ਕਿਸੇ ਵੀ ਪਰੇਸ਼ਾਨੀ ਵਿੱਚ ਆ, ਜਾਂ ਕੋਈ ਕੰਮ ਚਾਹੁੰਦੇ ਆ ਕਿ ਉਹ ਮਾਲਕ ਸਾਡਾ ਕੰਮ ਆਹ ਵਾਲਾ ਸਵਾਰ ਦੇਵੇ, ਰਿਸ਼ਤੇਦਾਰਾਂ ਲਈ ਜਾਂ ਕਿਸੇ ਲਈ ਵੀ ਤੁਸੀਂ ਅਰਦਾਸ ਬੇਨਤੀ ਘਰ ਦੇ ਪਰਿਵਾਰ ਲਈ ਕਰਦੇ ਹੋ, ਤਾਂ ਉਸ ਸਮੇਂ ਉਹ ਜੋ ਨਾਮ ਦੀ ਕਮਾਈ ਹੈ ਤੁਹਾਡੀ ਜੁੜੀ ਹੋਈ,
ਤਾਂ ਉਹ ਜਦੋਂ ਤੁਸੀਂ ਕਿਸੇ ਲਈ ਅਰਦਾਸ ਕਰਦੇ ਹੋ, ਸੋ ਕਿਸੇ ਦੇ ਹੱਕ ਅੰਦਰ ਦੁਆ ਫਰਿਆਦ ਕਰਦੇ ਹੋ, ਤਾਂ ਉਹ ਨਾਮ ਦੀ ਕਮਾਈ ਤੁਹਾਡੀ ਘੱਟ ਹੋ ਜਾਂਦੀ ਆ ਅਤੇ ਉਹ ਕੰਮ ਬਣ ਜਾਂਦਾ ਆ ਜਿਹਦੇ ਲਈ ਵੀ ਤੁਸੀਂ ਅਰਦਾਸ ਕੀਤੀ ਹੈ।
ਹੁਣ ਉਹ ਜੋ ਨਾਮ ਦੀ ਕਮਾਈ ਕੱਟ ਹੋਈ ਆ ਤੁਹਾਡੇ ਅਕਾਊਂਟ ਵਿੱਚੋਂ, ਅਤੇ ਉਹ ਤੁਹਾਨੂੰ ਖੁਦ ਨੂੰ ਅਹਿਸਾਸ, ਜਦੋਂ ਨਾਮ ਦੀ ਕਮਾਈ ਲੱਗਦੀ ਆ ਉਦੋਂ ਅਹਿਸਾਸ ਨਹੀਂ ਇੰਨਾ ਹੁੰਦਾ, ਜਦੋਂ ਉਹ ਨਾਮ ਦੀ ਕਮਾਈ ਤੁਹਾਡੇ ਅਕਾਊਂਟ 'ਚੋਂ ਖਤਮ ਹੋ ਜਾਂਦੀ ਆ, ਅਕਾਊਂਟ ਖਾਲੀ ਹੋ ਜਾਂਦਾ ਹੈ, ਤਾਂ ਸਰੀਰ ਨੂੰ ਫਿਰ ਇਹ ਕੁਝ ਸੰਕੇਤ ਮਿਲਣ ਲੱਗ ਪੈਂਦੇ ਨੇ।
ਕਿਉਂਕਿ ਜਦੋਂ ਹੁਣ ਤੁਸੀਂ ਕਿਸੇ ਲਈ ਅਰਦਾਸ ਕੀਤੀ ਹੈ ਤੇ ਉਸ ਸਮੇਂ ਮਨ ਜਿਹੜਾ ਉਹ ਟਿਕ ਰਿਹਾ ਸੀ, ਅਤੇ ਹੁਣ ਜਦੋਂ ਤੁਸੀਂ ਕਿਸੇ ਹੋਰ ਲਈ ਅਰਦਾਸ ਜਾਂ ਖੁਦ ਲਈ ਕਰ ਰਹੇ ਹੋ, ਹੁਣ ਜੋ ਤੁਸੀਂ ਅਰਦਾਸ ਕਰੋਗੇ ਤੇ ਉਹ ਅਰਦਾਸ ਤੁਹਾਨੂੰ ਇਵੇਂ ਲੱਗੇਗਾ ਜਿਵੇਂ ਕੋਈ ਨਾਲ ਤਾਕਤ ਹੈ ਹੀ ਨਹੀਂ, ਜਿਵੇਂ ਕੋਈ ਪਾਵਰ ਨਾਲ ਕੰਮ ਹੀ ਨਾ ਕਰਦੀ ਹੋਵੇ। ਸੋ ਜਦੋਂ ਤੁਸੀਂ ਵਾਪਸ ਜਾਣੀ ਕਿ ਅਰਦਾਸ ਕਰਦੇ ਹੋ ਕਿਸੇ ਹੋਰ ਕੰਮ ਲਈ, ਸੋ ਜਦੋਂ ਤਾਂ ਨਾਮ ਦੀ ਕਮਾਈ ਅਕਾਊਂਟ ਵਿੱਚ ਹੁੰਦੀ ਆ ਤੇ ਉਸ ਸਮੇਂ ਜੋ ਅਰਦਾਸ ਕਰਦੇ ਹੋ, ਇੱਕ ਵਿਸ਼ਵਾਸ ਜਿਹਾ ਹੁੰਦਾ ਹੈ ਕਿ ਅਸੀਂ ਅਰਦਾਸ ਕੀਤੀ ਹੈ, ਕਬੂਲ ਹੋਣੀ ਹੋਣੀ ਆ, ਸੋ ਦਿਲੋਂ ਕਰ ਹੁੰਦੀ ਆ। ਅਤੇ ਜਦੋਂ ਨਾਮ ਦੀ ਕਮਾਈ ਖਤਮ ਹੋ ਜਾਂਦੀ, ਫਿਰ ਆਪਾਂ ਧਿਆਨ ਧਰਨ ਦੀ ਕੋਸ਼ਿਸ਼ ਕਰਦੇ ਹਾਂ, ਮਾਲਕ ਤੋਂ ਕੋਈ ਜਵਾਬ ਮੰਗਦੇ ਹਾਂ। ਸੋ ਜਵਾਬ ਕਿਤੇ ਬਾਹਰੋਂ ਨਹੀਂ ਮਿਲਦਾ, ਅੰਦਰੋਂ ਹੀ ਇਨਸਾਨ ਨੂੰ ਮਿਲ ਜਾਂਦਾ ਆ, ਕਿਉਂਕਿ ਪਰਮਾਤਮਾ ਹਰ ਇੱਕ ਦੇ ਅੰਦਰ ਹੀ ਵਸਦਾ ਆ। ਜਦੋਂ ਧਿਆਨ ਲਗਾ ਕੇ ਅਰਦਾਸ ਕੀਤੀ ਜਾਂਦੀ ਆ ਤੇ ਮਹਿਸੂਸ ਹੁੰਦਾ ਆ ਕਿ ਕੋਈ ਪਾਵਰ ਨਾਲ ਹੈ, ਪਰ ਜਦੋਂ ਨਾਮ ਦੀ ਕਮਾਈ ਅਕਾਊਂਟ 'ਚੋਂ ਕੱਟੀ ਜਾਂਦੀ, ਖਤਮ ਹੋ ਜਾਂਦੀ ਆ, ਫਿਰ ਮਨ ਜਿਵੇਂ ਟਿਕ ਹੀ ਨਾ ਰਿਹਾ ਹੋਵੇ ਅਤੇ ਨਾਲ ਦੀ ਨਾਲ ਆਤਮਾ ਜੋ ਹੈ ਉਹ ਕਮਜ਼ੋਰੀ ਮਹਿਸੂਸ ਕਰਨ ਲੱਗ ਪੈਂਦੀ ਹੈ। ਇਵੇਂ ਲੱਗੇਗਾ ਜਿਵੇਂ ਤੁਸੀਂ ਖਾਲੀ ਖਾਲੀ ਹੋ, ਕੋਈ ਨਾਲ ਤਾਕਤ ਮਹਿਸੂਸ ਹੀ ਨਹੀਂ ਹੋ ਰਹੀ ਹੈ। ਧਿਆਨ ਧਰ ਰਹੇ ਹੋ, ਪੀਰਾਂ ਨੂੰ ਯਾਦ ਕਰ ਰਹੇ ਹੋ, ਮਨ ਟਿਕ ਹੀ ਨਹੀਂ ਰਿਹਾ, ਮਨ ਇੱਦਾਂ ਕਰਦਾ ਹੈ ਕਿ ਜਿਵੇਂ ਕੁਛ ਨਾਲ ਹੈ ਹੀ ਨਹੀਂ, ਤੁਸੀਂ ਖਾਲੀ ਹੋ ਕੇ ਬੈਠ ਗਏ ਹੋ। ਸੋ ਇਹ ਸੰਕੇਤ ਮਿਲਣੇ ਸ਼ੁਰੂ ਉਦੋਂ ਹੁੰਦੇ ਆ ਜਦੋਂ ਸਾਡੀ ਸੇਵਾ ਜਿਹੜੀ ਆ ਕੱਟੀ ਜਾਂਦੀ ਆ, ਜੋ ਨਾਮ ਦੀ ਕਮਾਈ ਕੀਤੀ ਆ ਉਹ ਘੱਟ ਹੋ ਗਈ, ਤਾਂ ਫਿਰ ਅਸੀਂ ਜਦੋਂ ਅਰਦਾਸਾਂ ਕਰਦੇ ਹਾਂ ਉਹਦਾ ਜਵਾਬ ਵੀ ਅੰਦਰੋਂ ਨਹੀਂ ਮਿਲਦਾ। ਸੋ ਜਦੋਂ ਮਨ ਨਾ ਟਿਕੇ, ਜਾਣੀ ਕਿ ਅਰਦਾਸ ਤੁਸੀਂ ਕਰੋਗੇ, ਮਾਲਕ ਨੂੰ ਯਾਦ ਕਰੋਗੇ, ਤੁਹਾਨੂੰ
ਇਹ ਮਹਿਸੂਸ ਹੋਵੇ ਕਿ
ਪੀਰਾਂ ਨੂੰ ਯਾਦ ਕਰਦੇ ਹਾਂ, ਅੱਖਾਂ ਬੰਦ ਕਰਦੇ ਹਾਂ, ਧਿਆਨ ਧਰ ਰਹੇ ਹਾਂ, ਦਰਬਾਰ ਨੂੰ ਅੱਖਾਂ ਮੂਹਰੇ ਲਿਆ ਰਹੇ ਹਾਂ, ਪਰ ਉਹ ਇਵੇਂ ਲੱਗਦਾ ਜਿਵੇਂ ਦਰਬਾਰ ਖਾਲੀ ਹੈ। ਸੋ ਇਹ ਸੰਕੇਤ ਹੁੰਦੇ ਨੇ ਸਾਡੀ ਜੋ ਸੇਵਾ ਹੈ, ਨਾਮ ਦੀ ਕਮਾਈ ਆ, ਜਦੋਂ ਖਤਮ ਹੁੰਦੀ ਹੈ, ਅਕਾਊਂਟ ਵਿੱਚੋਂ ਕੱਟੀ ਜਾਂਦੀ ਆ, ਤਾਂ ਫਿਰ ਇਹ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਸੋ ਆਤਮਾ ਕਮਜ਼ੋਰੀ ਮਹਿਸੂਸ ਕਰਨ ਲੱਗ ਪੈਂਦੀ ਆ, ਆਤਮਾ ਕਮਜ਼ੋਰ ਹੋ ਜਾਂਦੀ, ਕਿਉਂਕਿ ਆਤਮਾ ਜੋ ਰੂਹ ਹੈ, ਰੂਹ ਨੂੰ ਖੁਰਾਕ ਸਿਰਫ ਇੱਕ ਨਾਮ ਦੀ ਹੀ ਦਿੱਤੀ ਜਾਂਦੀ ਆ। ਬਾਕੀ ਅਸੀਂ ਇਹ ਜੋ ਭੋਜਨ ਖਾਂਦੇ ਹਾਂ, ਸਰੀਰ ਨੂੰ ਖਾਣਾ ਦੇ ਰਹੇ ਹਾਂ, ਸਰੀਰ ਨੂੰ ਤਾਕਤ ਦੇ ਰਹੇ ਹਾਂ, ਪਰ ਜੋ ਰੂਹ ਹੈ, ਆਤਮਾ ਹੈ, ਉਹਦੀ ਤਾਕਤ ਇੱਕ ਹੀ ਆ, ਨਾਮ ਦੀ ਕਮਾਈ। ਸੋ ਜਿੱਦਾਂ ਜਿੱਦਾਂ ਨਾਮ ਦੀ ਕਮਾਈ ਕਰਦੇ ਹਾਂ, ਆਤਮਾ ਮਜ਼ਬੂਤ ਹੋ ਜਾਂਦੀ ਆ। ਸੋ ਇਸ ਲਈ ਕਹਿੰਦੇ ਆ ਕਿ ਨਾਮ ਦੀ ਕਮਾਈ ਇੰਨੀ ਕੁ ਕਰੋ ਕਿ ਕਦੇ ਅਕਾਊਂਟ ਖਾਲੀ ਨਾ ਹੋਵੇ, ਕਿਉਂਕਿ ਸਾਨੂੰ ਕਦਮ ਕਦਮ 'ਤੇ ਉਹ ਪਰਮਾਤਮਾ ਦੀ ਜ਼ਰੂਰਤ ਪੈਂਦੀ ਹੈ। ਅਤੇ ਜਿਸ ਤਰ੍ਹਾਂ ਅਸੀਂ ਦੁਨਿਆਵੀ ਚੀਜ਼ਾਂ ਖਰੀਦਦੇ ਹਾਂ, ਉਹਦੇ ਲਈ ਪੈਸੇ ਦੀ ਜ਼ਰੂਰਤ ਪੈਂਦੀ, ਇਸੇ ਤਰ੍ਹਾਂ ਜੇਕਰ ਉਹ ਮਾਲਕ ਦੀਆਂ ਰਹਿਮਤਾਂ ਦੀ ਤੁਹਾਨੂੰ ਲੋੜ ਪੈਂਦੀ ਹੈ ਤਾਂ ਉੱਥੇ ਵੀ ਨਾਮ ਦੀ ਕਮਾਈ ਚੱਲਦੀ ਹੈ। ਜਿਵੇਂ ਪੈਸਾ ਚੱਲਦਾ, ਇਸੇ ਤਰ੍ਹਾਂ ਨਾਮ ਦੀ ਕਮਾਈ ਜਿੰਨੀ ਕਰੋਗੇ, ਚੰਗੇ ਕਰਮ ਕਰੋਗੇ, ਸੇਵਾ ਕਰੋਗੇ, ਉਹਦੇ ਵੱਟੇ ਉਹ ਮਾਲਕ ਸਾਨੂੰ ਇਹ ਸਹੂਲਤਾਂ ਦਿੰਦਾ ਹੈ।
ਹੋਰ ਸਾਧੂ ਸੰਤਾਂ ਨੇ ਐਵੇਂ ਨਹੀਂ ਆਪਣਾ ਦੁਨੀਆ 'ਤੇ ਪੀਰਾਂ ਫਕੀਰਾਂ ਨੇ ਨਾਮ ਕਰਾਇਆ, ਉਹਨਾਂ ਨੇ ਨਾਮ ਸਿਮਰਿਆ, ਭਗਤੀ ਕੀਤੀ, ਤਾਂ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਹੈ।
ਉਹਨਾਂ ਦੀ ਜੋ ਬੰਦਗੀ ਸੀ, 24-24 ਘੰਟੇ ਦੀ ਇਬਾਦਤ ਹੁੰਦੀ ਸੀ, ਪਰ ਇੱਥੇ ਅਸੀਂ 24 ਘੰਟਿਆਂ 'ਚੋਂ 24 ਮਿੰਟ ਵੀ ਨਹੀਂ ਕੱਢ ਪਾ ਰਹੇ ਅਤੇ ਚਾਹੁੰਦੇ ਸਭ ਕੁਛ ਹਾਂ ਕਿ ਆਹ ਵੀ ਹੋ ਜਾਵੇ, ਆਹ ਵੀ ਹੋ ਜਾਵੇ। ਸੋ ਇਸ ਲਈ ਕਹੀਦਾ ਕਿ ਹਰ ਰੋਜ਼ ਸਮਾਂ ਜ਼ਰੂਰ ਕੱਢੋ, ਅੱਧਾ ਘੰਟਾ, 20 ਮਿੰਟ, ਜਿੰਨਾ ਵੀ ਕੱਢ ਸਕਦੇ ਹੋ ਸਮਾਂ ਕੱਢਿਆ ਜ਼ਰੂਰ ਕਰੋ। ਉਹ ਸਮਾਂ ਕੱਢਿਆ ਹੀ ਮੁਸ਼ਕਲ ਵੇਲੇ ਕੰਮ ਆਉਂਦਾ ਹੈ।